ਪੰਜਾਬੀ ਫਿਲਮ ‘ਓਏ ਭੋਲੇ ਓਏ’ ਦਾ ਦਰਸ਼ਕਾਂ ਦੇ ਵਿੱਚ ਕਾਫੀ ਕ੍ਰੇਜ਼ ਦੇਖਣ ਨੂੰ ਮਿਲ ਰਿਹਾ ਤੇ ਲੋਕ ਇਸ ਫਿਲਮ ਨੂੰ ਪਸੰਦ ਵੀ ਕਰ ਰਹੇ ਨੇ। ਹਾਲਾਂਕਿ ਕੁਝ ਲੋਕ ਇਸ ਫਿਲਮ ਤੋਂ ਨਾਰਾਜ਼ ਵੀ ਨੇ ਅਤੇ ਇਸ ਫਿਲਮ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਵੀ ਦਰਜ ਕਰਵਾਈ ਹੈ। ਦਰਅਸਲ ਪੰਜਾਬੀ ਫਿਲਮ ‘ਓਏ ਭੋਲੇ ਓਏ’ ਦੇ ਨਿਰਦੇਸ਼ਕ ਅਤੇ ਅਦਾਕਾਰ ਦੇ ਖਿਲਾਫ ਜਲੰਧਰ ਵਿਖੇ ਥਾਣਾ ਡਿਵੀਜ਼ਨ ਨੰਬਰ ਚਾਰ 'ਚ ਸ਼ਿਕਾਇਤ ਦਰਜ ਕਰਕੇ ਧਾਰਾ ਦੋ ਸੌ ਪਚਾਨਵੇਂ ਏ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਿਰਦੇਸ਼ਕ ਵਰਿੰਦਰਾ ਰਾਮਗੜ੍ਹੀਆ ਤੇ ਅਦਾਕਾਰ ਜਗਜੀਤ ਸਿੰਘ ਨੂੰ ਨਾਮਜ਼ਦ ਕੀਤਾ ਹੈ। ਦੋਵਾਂ ਤੇ ਈਸਾਈ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਦੋਸ਼ ਹੈ। ਉਧਰ ਹੀ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਫਿਲਮ ਦੇ ਵਿੱਚ ਕਈ ਅਜਿਹੇ ਦ੍ਰਿਸ਼ ਦਿਖਾਏ ਗਏ ਨੇ ਜੋ ਈਸਾਈ ਭਾਈਚਾਰੇ ਨੂੰ ਠੇਸ ਪਹੁੰਚਾ ਰਹੇ ਨੇ। ਉਹਨਾਂ ਦੱਸਿਆ ਕਿ ਇਹ ਫਿਲਮ ਸੋਲਾਂ ਫਰਵਰੀ ਨੂੰ ਰਿਲੀਜ਼ ਹੋਈ ਹੈ। ਫਿਲਮ ਦੇ ਟ੍ਰੇਲਰ ਦੇ ਵਿੱਚ ਵੀ ਸੀਨ ਦਿਖਾਇਆ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਉਹਨਾਂ ਨੇ ਕਿਹਾ ਕਿ ਇਸ ਵਿੱਚ ਈਸਾਈ ਭਾਈਚਾਰੇ ਦਾ ਮਜ਼ਾਕ ਉਡਾਇਆ ਗਿਆ। ਇਸ ਮਾਮਲੇ ਸੰਬੰਧੀ ਸ਼ਿਕਾਇਤ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਦੋਵਾਂ ਖਿਲਾਫ ਮਾਮਲਾ ਦਰਜ ਕਰ ਲਿਆ।
ਉਸ ਫਿਲਮ ਦੇ ਵਿੱਚ ਜਿਹੜਾ ਇੱਕ ਚੀਜ਼ ਇਹਨਾਂ ਨੇ ਕੀਤੀ ਆ, ਬਿਲਕੁਲ ਮਸੀਹ ਭਾਈਚਾਰੇ ਨੂੰ ਇਹਨਾਂ ਨੇ ਟਾਰਗੇਟ ਕੀਤਾ ਆ। ਡਿੱਟੋ ਇਹਨੇ ਜਿਸ ਤਰ੍ਹਾਂ ਸਾਡੇ ਭਾਈਚਾਰੇ ਦੇ ਸਮਾਗਮ ਹੁੰਦੇ ਆ, ਉਸ ਤਰ੍ਹਾਂ ਹੀ ਇਹਨਾਂ ਨੇ ਸਟੇਜ ਬਣਾਈ ਆ, ਉਸ ਤਰ੍ਹਾਂ ਹੀ ਉਹਦੇ ਉੱਤੇ ਜਿਸ ਤਰ੍ਹਾਂ ਸਾਡੇ ਪ੍ਰੀਸਟ ਦੁਖੀਆਂ ਤੇ ਲਾਚਾਰਾਂ ਤੇ ਪ੍ਰੇਅਰ ਕਰਦੇ ਆ, ਉਸ ਤਰ੍ਹਾਂ ਇਹਨਾਂ ਨੇ ਲਾਈਨ ਲਗਾ ਕੇ ਬਿਲਕੁਲ ਕਾਪੀ ਕੀਤੀ ਆ। ਔਰ ਕਾਪੀ ਕਰਕੇ ਅੱਗੇ ਵੀ ਸਾਡੇ ਭਾਈਚਾਰੇ ਤੇ ਇਲਜ਼ਾਮ ਲੱਗਦੇ ਆ ਕਿ ਪੈਸੇ ਦਿੰਦੇ ਆ, ਉਸੇ ਹੀ ਪੁਆਇੰਟ ਨੂੰ ਇਹਨਾਂ ਨੇ ਫੜ ਕੇ ਲਾਈਨ ਲਾ ਕੇ ਕਿਹਾ ਕਿ ਉਹ ਤੁਸੀਂ ਦੇਖੋਗੇ ਉਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ ਵੀ ਕਿੰਨੇ ਪੈਸੇ ਮਿਲਦੇ ਆ। ਅੱਗੋਂ ਇੱਕ ਬੰਦਾ ਬੋਲਦਾ ਆ ਕਿ ਹਜ਼ਾਰ ਰੁਪਈਆ ਮਿਲਦਾ, ਔਰ ਦੂਸਰਾ ਕਹਿੰਦਾ ਤੈਨੂੰ ਮੈਂ ਪੰਜ ਹਜ਼ਾਰ ਰੁਪਈਆ ਲੈ ਕੇ ਦਿਖਾਵਾਂਗਾ। ਔਰ ਉਹ ਜਿਹੜਾ ਇਹਨਾਂ ਨੇ ਇੱਕ ਪਾਤਰ ਤਿਆਰ ਕੀਤਾ ਪ੍ਰੀਸਟ ਦੇ ਰੂਪ ਦੇ ਵਿੱਚ, ਔਰ ਉਹ ਜਿਹੜਾ ਇਹਨਾਂ ਦਾ ਅਦਾਕਾਰ ਆ ਉਹਦੇ ਮੋਢਿਆਂ ਤੇ ਚੜ੍ਹ ਲੈਂਦਾ, ਫਿਰ ਉਹਨੂੰ ਥੱਲੇ ਸੁੱਟ ਲੈਂਦਾ, ਉਹਦੇ ਨਾਲ ਇੰਨੀ ਕੁ ਜ਼ਿਆਦਾ ਬਦਸਲੂਕੀ ਕਰਦਾ। ਔਰ ਇਹ ਦਰਸਾਇਆ ਗਿਆ ਕਿ ਮਸੀਹ ਭਾਈਚਾਰੇ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ। ਮੈਂ ਖੁੱਲ੍ਹੇ ਸ਼ਬਦਾਂ ਦੇ ਵਿੱਚ ਉਹ ਵਾਰਨਿੰਗ ਦਿੰਦਾ ਅਦਾਕਾਰ ਨੂੰ, ਡਾਇਰੈਕਟਰ ਨੂੰ ਔਰ ਉਹਦੇ ਰਾਈਟਰ ਨੂੰ ਕਿ ਬੰਦੇ ਦੇ ਪੁੱਤ ਬਣ ਜਾਓ। ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਕਰਕੇ ਤੁਸੀਂ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਜੇ, ਇਹ ਅਸੀਂ ਕਦੀ ਵੀ ਨਹੀਂ ਹੋਣ ਦੇਣਾ। ਇਸੇ ਕਰਕੇ ਅਸੀਂ ਪ੍ਰਸ਼ਾਸਨ ਦੇ ਕੋਲ ਆਏ ਹਾਂ ਔਰ ਅੱਜ ਅਸੀਂ ਮੰਗ ਪੱਤਰ ਦੇ ਰੂਪ ਦੇ ਵਿੱਚ ਇੱਕ ਦਰਖਾਸਤ ਦਿੱਤੀ ਆ ਕਿ ਜਲਦ ਤੋਂ ਜਲਦ ਇਹ ਫਿਲਮ ਦੇ ਉੱਤੇ ਕਾਰਵਾਈ ਹੋਵੇ, ਇਹ ਡਾਇਰੈਕਟਰ, ਅਦਾਕਾਰ ਔਰ ਰਾਈਟਰ ਦੇ ਉੱਤੇ ਜਿਹੜੀ ਆ ਕਾਰਵਾਈ ਹੋਵੇ। ਅਗਰ ਨਹੀਂ ਹੋਈ, ਅਸੀਂ ਜਿਹੜੇ ਚੈਨਲ ਹੈਗੇ ਆ ਜਾਂ ਜਿੱਥੇ ਸਿਨੇਮਾ, ਜਿੱਥੇ ਫਿਲਮਾਂ ਇਹ ਲੱਗੀਆਂ ਹੋਈਆਂ, ਉਹਨਾਂ ਦਾ ਘਿਰਾਵ ਕਰਾਂਗੇ। ਅਗਰ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਕੋਈ ਨਹੀਂ ਇਹਨਾਂ ਤੇ ਐਕਸ਼ਨ ਲੈਂਦਾ ਤੇ ਅਸੀਂ ਸਾਡੇ ਸ਼ਹਿਰ ਦਾ ਜਿਹੜਾ ਹਾਰਟ ਆ ਉਹ ਪੁਲ ਭੰਡਾਰੀ ਪੁਲ ਮੰਨਿਆ ਜਾਂਦਾ, ਅਸੀਂ ਉੱਥੇ ਵੱਡੀ ਗਿਣਤੀ ਦੇ ਵਿੱਚ ਜਾ ਕੇ ਜਾਮ ਕਰਾਂਗੇ ਔਰ ਪੂਰਾ ਮਸੀਹ ਭਾਈਚਾਰਾ ਜਿਹੜਾ ਵਾ ਉਹ ਸਾਡੇ ਨਾਲ ਹੋਊਗਾ।
ਚੌਦਾਂ ਫਰਵਰੀ ਨੂੰ ਇੱਕ ਫਿਲਮ ‘oye bhole oye’ ਜਿਹੜੀ ਉਹ ਰਿਲੀਜ਼ ਹੋਈ ਆ, ਉਹਦੇ ਵਿੱਚ ਅ, ਫਿਲਮ ਦੇ ਡਾਇਰੈਕਟਰ ਨੇ ਇੱਕ ਬਹੁਤ ਹੀ ਅ, ਘਟੀਆ ਕਰਤੂਤ ਕੀਤੀ, ਘਟੀਆ ਹਰਕਤ ਕਰਕੇ ਸਾਡੇ ਧਰਮ ਨੂੰ ਟਾਰਗੇਟ ਕੀਤਾ, ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ ਲੋਕਾਂ ਨੂੰ ਔਰ ਉਹਦੇ ਪੈਰੋਕਾਰਾਂ ਨੂੰ ਟਾਰਗੇਟ ਕੀਤਾ ਵਾ। ਉਹ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਮਿਲ ਕੇ ਉਹਨਾਂ ਨੂੰ ਦਰਖਾਸਤ ਦਿੱਤੀ ਆ।
Subscribe to One India channel and never miss an update.